ਗੱਲ ਕਰਦੇ ਹਾਂ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ, ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ, ਲੁੱਟਾਂ ਖੋਹਾਂ ਆਮ ਹੋ ਚੁੱਕੀਆਂ ਨੇ। ਗੱਲ ਕਰਦੇ ਹਾਂ ਖਰੜ ਦੇ ਨੇੜਲੇ ਪਿੰਡ ਪਲਹੇੜੀ ਦੇ ਵਿੱਚ ਇੱਕ ਮਟੀਰੀਅਲ ਦੀ ਦੁਕਾਨ ਕਰਦਾ ਹੈ, ਰੇਤਾ ਬਜਰੀ ਅਤੇ ਇੱਟਾਂ ਸੀਮਿੰਟ ਦੀ, ਜਸਵਿੰਦਰ, ਜੋ ਕਿ ਸੁਹਾਲੀ ਪਿੰਡ ਦਾ ਵਸਨੀਕ ਹੈ। ਕਹਿੰਦੇ ਨੇ ਰੋਜ਼ੀ ਰੋਟੀ ਕਮਾਣੀ ਕਿੰਨੀ ਔਖੀ ਹੋ ਗਈ ਹੈ। ਕੁਝ ਨੌਜਵਾਨ ਆਂਦੇ ਨੇ ਨਿਹੰਗ ਬਾਣੇ ਚ ਆ ਕੇ ਉਸ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਹਮਲਾ ਕਰਦੇ ਨੇ, ਡੰਡਿਆਂ ਦੇ ਨਾਲ ਉਸ ਦੀ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ। ਫਿਲਹਾਲ ਇਹ ਨੌਜਵਾਨ ਜਿਹੜਾ ਹੈ ਖਰੜ ਦੇ ਸਿਵਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਕੀ ਕਹਿੰਦਾ ਏ, ਕੀ ਉਹਦੇ ਨਾਲ ਵਾਕਾ ਹੋਇਆ ਏ, ਆਓ ਤੁਹਾਨੂੰ ਸੁਣਾਉਂਦੇ ਹਾਂ। ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਗੱਲ ਕੀ ਹੋਈ ਹੈ, ਕਿੱਥੇ ਦੁਕਾਨ ਕਰਦੇ ਹੋ ਤੁਸੀਂ?
ਗੱਲ ਕੁਛ ਨਹੀਂ ਜੀ, ਮੈਂ ਪਲਹੇੜੀ ਪਿੰਡ ਬੈਠਾ ਤਾਂ ਆਪਣੇ ਦਫ਼ਤਰ ਦੁਕਾਨ ਵਿੱਚ, ਲੌਂਗੀਆ ਬਿਲਡਿੰਗ ਮਟੀਰੀਅਲ ਦੀ ਦੁਕਾਨ ਹੈ। ਦਫ਼ ਟਾਈਮ ਹੋਣਾ ਸਾਢੇ ਬਾਰਾਂ ਦੇ ਇੱਕ ਦੇ ਕਰੀਬ ਦੇ ਜੀ। ਠੀਕ ਹੈ ਜੀ। ਅਚਾਨਕ ਨਿਹੰਗਾਂ ਦੇ ਬਾਣੇ 'ਚ ਪੰਜ ਚਾਰ ਪੰਜ ਜਣੇ ਤੇ ਜੀ ਇਹ, ਠੀਕ ਹੈ। ਜਦੋਂ ਦੋ ਬੰਦੇ ਅੰਦਰ ਵੜੇ, ਮੈਂ ਕੁਰਸੀ 'ਤੇ ਖੜਾ ਹੋ ਗਿਆ। ਖੜਾ ਹੋ ਕੇ ਮਾਂ ਜੀ ਦੱਸੋ, ਬਹਿ ਜਾ ਬਹਿ ਜਾ, ਗੱਲ ਕਰਨੀ ਤੇਰੇ ਗੱਲ ਕਰਨੀ ਹੈ। ਇਹਨਾਂ ਨੂੰ ਇੱਕ ਬੰਦਾ ਆਇਆ, ਸਪਰੇਅ ਲੱਗਿਆ ਮਾਰਨ ਅੱਖਾਂ ਵਿੱਚ। ਮੈਂ ਉਹਨੂੰ ਧੱਕਾ ਦੇ ਕੇ ਦੁਕਾਨ ਦੇ ਬਾਹਰ ਨਿਕਲ ਕੇ, ਦਫ਼ਤਰ ਤੋਂ ਬਾਹਰ ਨਿਕਲ ਕੇ ਮੈਂ ਬਹੁਤ ਹੱਥ ਜੋੜੇ, ਜਿਉਂ ਲੱਗੇ ਕਿਰਪਾਨਾਂ ਡੰਡੇ ਮਾਰਨ ਜੀ, ਸਪਰੇਅ ਮਾਰੀ ਗਈ। ਮੈਂ ਫਿਰ ਪਿੰਡ ਵੱਲ ਨੂੰ ਭੱਜਿਆ ਜੀ।
ਹੂੰ
ਪਿੰਡ ਵੱਲ ਨੂੰ ਭੱਜਿਆ, ਜਦ ਗੱਡੀਆਂ ਦੇਖੀਆਂ ਮੂਹਰੇ ਤੇ ਆਉਂਦੀਆਂ, ਫਿਰ ਉਹ ਮੈਨੂੰ ਛੱਡ ਕੇ ਪਿੱਛਾ ਹੋ ਗਏ ਜੀ।
ਹੂੰ
ਪਿੱਛਾ ਹੋਏ ਵੀ ਬਾਅਦ ਵਿੱਚ ਉਹ ਮੋਟਰਸਾਈਕਲ 'ਤੇ ਇੱਕ ਲੰਘ ਗਏ। ਮੈਂ ਫਿਰ ਹਾਏ ਦੁਹਾਈ ਪਾਉਂਦਾ ਪਿੰਡ ਵੱਲ ਗਿਆ। ਪਿੰਡ ਜਾ ਕੇ ਉੱਥੇ ਬੰਦੇ ਨੂੰ ਇਕੱਠੇ ਕਰਿਆ, ਇਕੱਠੇ ਹੋ ਮੈਨੂੰ ਮੈਡੀਕਲ ਸਟੋਰ 'ਤੇ ਲੈ ਗਏ। ਉੱਥੇ ਜੋ ਵੀ ਦਵਾਈ ਬੂਟੀ ਦਵਾ ਕੇ ਫਿਰ ਮੈਂ ਇੱਕ ਸੌ ਬਾਰਾਂ 'ਤੇ ਕਾਲ ਕਰੀ ਜੀ ਆ ਕੇ।
ਹੂੰ
ਆ ਕੇ ਫਿਰ ਮੈਨੂੰ ਬੰਦੇ ਚੱਕ ਕੇ ਆਪਣਾ ਛੇ ਇੱਥੇ ਜੋ ਵੀ ਖੈੜ ਹਸਪੀਟਲ ਲੈ ਕੇ ਆਏ। ਉਹ ਅੱਧਾ ਘੰਟਾ ਤਾਂ ਕੁਛ ਵੀ ਨਹੀਂ ਦਿਖਿਆ ਜੀ, ਨਾ ਕੁਛ ਸਾਲਾ ਅੱਖਾਂ ਵਿੱਚ ਪਾਇਆ ਪਤਾ ਜੀ ਇਹਨਾਂ ਨੇ।
ਨਹੀਂ, ਕਿਆ ਕੋਈ ਦੁਸ਼ਮਣੀ ਹੈ, ਰੰਜਸ?
ਕੋਈ ਕੁਛ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਨਿਹੰਗਾਂ ਨਾਲ ਸਾਡੀ ਕੋਈ ਦੁਸ਼ਮਣੀ ਹੋਣੀ ਜੀ?
ਹਾਂ।
ਨਿਹੰਗਾਂ ਨਾਲ ਸਾਡੀ ਕੋਈ ਦੁਸ਼ਮਣੀ ਹੋਣੀ ਹੈ?
ਕੀ ਲੱਗ ਰਿਹਾ, ਹਾਲਾਤ ਕਹੇ ਜਿਹੇ ਨੇ ਪੰਜਾਬ ਦੇ?
ਹਾਲਾਤ ਤੁਹਾਡੇ ਸਾਹਮਣੇ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ।
ਹਾਂ ਹਾਂ
ਪ੍ਰਾਈਵੇਟ ਕੰਮ ਕਰਦੇ ਆ, ਇਕੱਲੇ ਬੈਠਦੇ ਆ, ਉਹ ਵੀ ਨਹੀਂ ਬੈਠਣ ਦੇਣਾ।
ਕੋਈ ਡਿਮਾਂਡ ਕਰੀ ਦੀ ਉਹਨਾਂ ਨੇ?
ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ, ਕੁਛ ਵੀ ਨਹੀਂ ਜੀ।
ਹੂੰ ਹੂੰ
ਪਤਾ ਨਹੀਂ ਕਿਹੜੀ ਰੰਜਿਸ਼ ਸੀ, ਕਿਹੜਾ ਕਿਆ ਤਾ ਜੀ, ਕੁਛ ਨਹੀਂ ਤਾ ਜੀ।
ਕੋਈ ਪਹਿਲਾਂ ਆਏ ਹੋਣੇ?
ਦੋ ਦਿਨ ਤਿੰਨ ਦਿਨ ਪਹਿਲਾਂ ਵੀ ਇਹ ਆ ਕੇ ਗਏ ਜੀ। ਉਦੋਂ ਮੇਰੇ ਕੋਲ ਦੋ ਤਿੰਨ ਮੁੰਡੇ ਬੈਠੇ ਤੇ, ਬਿਹਾਰੀ ਤੇ ਇੱਕ ਪੰਜਾਬੀ ਦਾ।
ਹੂੰ
ਉਦੋਂ ਕਹਿੰਦੇ ਅਸੀਂ ਆਹ ਤੇਤੇ ਲਾੜ ਰੋੜੀ ਲੈਣੀ ਹੈ, ਤੇਤੇ ਟਾਈਲਾਂ ਲੈਣੀਆਂ, ਅਸੀਂ ਉੱਥੇ ਘੋੜਾ ਵਾਸਤੇ ਜਗ੍ਹਾ ਬਣਾਉਣੀ ਹੈ। ਮਾਂ ਜੀ, ਮੈਂ ਹਨੂੰਮਾਨ ਦਾ ਭਗਤ ਹੈ, ਜਥੇਦਾਰ ਜੀ ਦਾ ਜੀ, ਕੋਈ ਗੱਲ ਨਹੀਂ, ਸੇਵਾਦਾਰ ਹੈ, ਜੋ ਤੁਸੀਂ ਉਹਦੀ ਫੌਜ ਹੈ, ਜੋ ਤੁਸੀਂ ਦੇ ਜਿਓ। ਕਹਿੰਦੇ ਸਵੇਰੇ ਅਸੀਂ ਬਿਹਾਰੀ ਭਈਓ ਲੈ ਕੇ ਆਉਂਗੇ।
ਆਹ ਹੁਣ ਮੈਂ ਇਕੱਲਾ ਬੈਠਾ ਤਾ ਜੀ, ਪਰਸੋਂ ਦੀ ਗੱਲ ਹੈ। ਆਹ ਅੱਜ ਇਹਨਾਂ ਨੇ, ਉਹ ਤਾਂ ਜੇ ਮੈਨੂੰ ਨਾ ਪਤਾ ਹੁੰਦਾ ਜੀ ਇਹਨਾਂ ਦਾ, ਤਾਂ ਇਹ ਬੈਠੇ ਨੂੰ ਦੱਬ ਲੈਣਾ ਤੇ ਖਤਮ ਕਰ ਦੇਣਾ ਤੇ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਕਿਆ ਕਿ ਪ੍ਰੋਟੈਕਸ਼ਨ ਚਾਹੀਦੀ ਜੀ ਮੈਨੂੰ ਤਾਂ ਮੈਨੂੰ ਤਾਂ ਸਰਕਾਰ ਵੱਲੋਂ। ਜੇ ਅਸੀਂ ਕੰਮ ਕਰਨਾ ਕਿੱਥੇ ਕਰੀਏ, ਕਿੱਥੇ ਜਾਈਏ ਅਸੀਂ? ਇਕੱਲੇ ਕਰਦੇ, ਇਕੱਲੇ ਆਉਣਾ, ਇਕੱਲੇ ਜਾਣਾ ਜੀ ਅਸੀਂ ਕੰਮਾਂ ਤੇ ਕਾਰਾਂ ਤੇ।
ਹੂੰ
ਇਹ ਹਾਲਾਤ 'ਚ ਕਿਸ ਤਰ੍ਹਾਂ ਕੰਮ ਕਰੂੰਗੇ ਜੀ ਅਸੀਂ?
ਕੁਲਵਿੰਦਰ ਜੀ, ਆ ਜਿਹੜਾ ਜਸਵਿੰਦਰ ਦੇ ਉੱਤੇ ਹਮਲਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇਹਨੂੰ ਦੇਖਦੇ ਹੋਏ?
ਮੈਂ ਨਾ ਅੱਜ ਦੁਪਹਿਰੇ ਨੂੰ ਜੀ ਤਕਰੀਬਨ ਇੱਕ ਵਜੇ ਦੇ ਕਰੀਬ ਡਿਊਟੀ ਜਾ ਰਿਹਾ ਤਾ ਜੀ।
ਹਾਂ।
ਮੈਨੂੰ ਬਾਈ ਦਾ ਫੋਨ ਆਇਆ ਜੀ ਵੀ ਚਾਰ ਪੰਜ ਨਿਹੰਗ ਸਿੰਘ ਆਪਣੇ ਬਾਣੇ ਦੇ ਵਿੱਚ ਆਏ ਤੇ ਜੀ, ਤੇ ਉਹਨਾਂ ਨੇ ਬੈਠੇ ਦੇ ਹੋਏ ਹਮਲਾ ਕਰਤਾ ਜੀ ਆ ਕੇ। ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਜੀ, ਤੇ ਮੌਕੇ ਤੇ ਹਮਲਾ ਕਰਨ ਤੋਂ ਬਾਅਦ ਬੰਦੇ ਇਕੱਠੇ ਹੋਣ ਲੱਗੇ ਉੱਥੇ ਜੀ, ਮੌਕੇ ਤੇ ਭੱਜ ਗਏ।
ਹੂੰ
ਦੋ ਮੋਟਰਸਾਈਕਲ ਤੇ ਉਹਨਾਂ ਭਾਈ, ਜਿਹਨਾਂ ਦਾ ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਦੇ ਉੱਪਰ ਜੀ।
ਹੂੰ ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਤੁਹਾਡੇ ਸਾਹਮਣੇ ਇੱਥੇ ਦੇਖ ਲਈ ਤੁਸੀਂ ਹੁਣ ਸੱਟਾਂ ਇਹਦੇ ਭਾਈ।
ਹਾਂ।
ਮੋਢੇ ਤੇ ਲੱਗੀ ਹੈ ਜੀ।
ਹਾਂ।
ਤੇ ਡੰਡੇ ਸੁੱਟੇ ਮਾਰੇ ਵੀ ਲੱਤਾਂ ਬਾਹਾਂ ਤੇ ਜੀ।
ਹਾਲਾਤ ਕੀ ਲੱਗਦੇ ਨੇ ਪੰਜਾਬ ਦੇ ਜੀ?
ਪੰਜਾਬ ਦੇ ਹਾਲਾਤ ਬਹੁਤ ਬੁਰੇ ਹੋ ਗਏ ਜੀ।
ਹੂੰ
ਦੇਖੋ, ਬੰਦਾ ਆਪਣਾ ਕਰਕੇ ਨਹੀਂ ਖਾਣ ਜੋਗਾ ਰਿਹਾ ਜੀ ਹੁਣ।
ਹੂੰ
ਇਕੱਲਾ ਬੰਦਾ ਬੈਠਣੇ ਜੋਗਾ ਨਹੀਂ ਕਿਤੇ ਵੀ ਜੀ। ਜੇਕਰ ਇਦਾਂ ਦੇ ਹਾਲਾਤ ਹੋਏ ਜੀ, ਲੋਕਾਂ ਨੇ ਘਰਾਂ ਤੋਂ ਨਿਕਲਣਾ ਬੰਦ ਕਰ ਦੇਣਾ ਜੀ ਆਪਣੇ ਆਪ ਜੀ।
ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਜੀ। ਬੰਦਾ ਅੱਜ ਇਹ ਇਹਦੇ ਨਾਲ ਹੋਇਆ ਜੀ, ਕੱਲ੍ਹ ਹੋਰ ਕਿਸੇ ਨਾਲ ਵੀ ਹੋ ਸਕਦਾ ਜੀ ਇਹ ਕੰਮ।
ਤੁਸੀਂ ਸੁਣੇ ਲਿਆ, ਜਸਵਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਚਾਰ ਦਿਨ ਪਹਿਲਾਂ ਵੀ ਇਹ ਜਿਹੜੇ ਨਿਹੰਗ ਬਾਣੇ ਦੇ ਵਿੱਚ ਕੁਝ ਨੌਜਵਾਨ ਆਏ ਸੀ, ਰੇਕੀ ਕਰਕੇ ਜਾਂਦੇ ਨੇ। ਅੱਜ ਦੁਕਾਨ ਦੇ ਵਿੱਚ ਇਹ ਇਕੱਲਾ ਹੀ ਸੀ, ਆ ਕੇ ਪਹਿਲਾਂ ਤਾਂ ਮਿਰਚਾਂ ਦੀ ਸਪਰੇਅ ਮਾਰਦੇ ਨੇ, ਉਸ ਤੋਂ ਬਾਅਦ ਡੰਡਿਆਂ ਦੇ ਨਾਲ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਪੰਜਾਬ ਕਿੱਥੇ ਜਾ ਰਿਹਾ ਹੈ? ਕਿਆ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਸਾਜ਼ਿਸ਼ ਹੋ ਰਹੀ ਹੈ? ਕਿਆ ਪੰਜਾਬ ਨੂੰ ਮੁੜ ਤੋਂ ਜਿਹੜਾ ਹੈ ਦੰਗਿਆਂ ਦੇ ਵਿੱਚ ਝੋਕਣ ਦੀ ਤਿਆਰੀ ਕੀਤੀ ਜਾ ਰਹੀ ਹੈ? ਕਿਆ ਨਿਹੰਗ ਬਾਣੇ ਦੇ ਵਿੱਚ ਆ ਕੇ ਇਹ ਲੁਟੇਰੇ ਲਾਡਲੀ ਫੌਜਾਂ ਨੂੰ ਬਦਨਾਮ ਕਰ ਰਹੇ ਨੇ? ਇਹ ਤਾਂ ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਅਸਲ ਜੋ ਹੈ ਦੋਸ਼ੀ ਜ਼ਰੂਰ ਫਕੜੇ ਜਾਣੇ ਚਾਹੀਦੇ ਨੇ, ਜੋ ਨਿਹੰਗ ਬਾਣੇ ਦੇ ਵਿੱਚ ਆ ਕੇ ਜੋ ਇਹੋ ਜਿਹਾ ਕੰਮ ਘਿਨਾਉਣਾ ਕਰਦੇ ਨੇ, ਕਿਤੇ ਨਾ ਕਿਤੇ ਇਹ ਬਾਣੇ ਨੂੰ ਵੀ ਬਦਨਾਮ ਕਰ ਰਹੇ ਨੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.